ਆ ਸਾਰਾ ਲਹੂ ਜੀ ਕਿੱਥੋਂ ਕ੍ਰੀਸ ਗਿਆ ਸਾਡੇ ਕੋਲ ਗੱਲ ਵੇਖੀ ਨਹੀਂ ਜਾਂਦੀ ਆਪਣੇ ਅਸੀਂ ਮੰਜੀ ਦੇ ਕੁੜੀ ਨੂੰ ਲੱਦਿਆ ਸਾਡੇ ਤੋਂ ਵੇਖੀ ਨਹੀਂ ਜਾਂਦੀ ਵੀ ਸਰੀਰ ਹੀ ਸਾਰਾ ਖਾੜਿਆ ਆ ਆ ਸਾਡੀ ਮੋਟਰ ਆ ਸਾਡਾ ਵਰਮਾ ਅਸੀਂ ਤੁਹਾਨੂੰ ਆ ਕਮਾਚ ਚਾਉਣਾ ਬੜਾ ਔਖਾ 7-8 ਸਾਲ ਦੀ ਗੱਲ ਆ ਇਹ ਦੱਸ ਦੱਸ ਦੋ ਨੂੰ ਇਹ ਜੀ ਮੈਨੂੰ ਇੱਥੇ ਕੁੱਤੇ ਢਾ ਲਿਆ ਮੈਂ ਬੜੀ ਬਹੁਤ ਹੈ ਨਹੀਂ ਤੁਹਾਡੇ ਵੀ ਟੈਕ ਕੀਤਾ ਹੈ ਮੈਂ ਨਹੀਂ ਵੀ ਇਦੋਂ ਪਹਿਲਾ ਮੌਤ ਮੇਰੀ ਸੀ ਉਹ ਤੁਹਾਡਾ ਬੜਾ ਸ਼ੇਰ ਮੈਂ ਪਤਾ ਨਹੀਂ ਕਿਦਾਂ ਬਚਿਆ ਮੇਰੇ ਕੋਈ ਸੀ ਫਿਰ ਮੈਂ ਕਈ ਇੱਦਾਂ ਘਵਾਂਦਾ ਰਿਹਾ ਉਹ ਲੱਗਿਆ ਇੱਥੇ ਕਿਸਾਨ ਹੋਰ ਸੀਗਾ ਉਹ ਨੱਟ ਗਿਆ ਉਹਨੂੰ ਛੋਟਾ ਸੀ ਤਾਂ ਮੇਰੀ ਜਾਨ ਬਚੀ ਲੀ ਤੇ ਇਹਨਾਂ ਮਿੰਦੂ ਪਹਿਲਾ ਕੁੱਤਿਆ ਖਾਣ ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਜ ਕੇ ਖਾਦਾ ਉਹ ਮੇਰੀ ਲੜਕੀ ਹੈ ਹੂੰ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇੱਧਰੋਂ ਜੋ ਮੈਂ ਵੀ ਘਰ ਹੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਉਹ ਲੜਕੀ ਸ਼ਹਿਰ ਕਰਨ ਨਿਕਲ ਆਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇੱਧਰ ਸ਼ਹਿਰ ਕਰਨ ਆ ਗਈ ਉਸ ਦੀ ਮਾਂ ਮੁੜ ਕੇ ਘਰੋਂ ਬਾਹਰ ਨਿਕਲ ਕੇ ਗਲੀ 'ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬਰਤਸ ਕਰਨ ਵਾਸਤੇ ਜਾਂ ਸ਼ਹਿਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਜੋ ਇੱਕ ਭਈਆ ਸੀ ਉਧਰ ਰੱਖਿਆ تھا ਉਹਨੇ ਦੱਸਿਆ ਕਿ ਇਧਰ ਨੂੰ ਗਈ ਹੈ ਲੜਕੀ ਐ ਸੜਕ ਨੂੰ ਸੈਰ ਕਰਨ ਵਾਸਤੇ ਗਈ ਹੈ ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ ਪਿੱਛੇ ਉਧਰ ਨੂੰ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਦੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਕੋ ਨੋਚਣੋਂ ਨਹੀਂ ਹਟੇ ਨੋਚ ਕੇ ਨੋਜ ਕੇ ਖਾ ਕੇ ਉਹਨੂੰ ਉਸ ਦੇ ਦਮ ਨਿਕਾਲ ਦਿੱਤੇ ਨਿਕਲ ਗਏ ਸੀ ਬੇਟੀ ਤੁਹਾਡੇ ਕਿਨੇ ਚਿਰ ਪਹਿਲਾਂ ਆਈ ਤੇ ਉਹਦੇ ਘਰ ਵਾਲੇ ਕਰਦੇ ਨੇ ਉਹਦੇ ਘਰ ਵਾਲੇ ਬੀਐਸਐਫ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਜੇ ਤੱਕ ਕਿਸ਼ਨਪੁਰ ਦੀ ਰਹਿਣ ਗਈ ਤੇ ਟਿਕੜੀ ਗਈ 29 ਤਰੀਕ ਨੂੰ ਆਈ ਆ ਦੋ ਦਿਨ ਮੇਰੇ ਘਰ ਰਹੀ ਆ ਤੀਹਰੇ ਦਿਨ ਸਵੇਰ 5:30 6:00 ਵਜੇ ਮੌਤ ਹੋ ਗਈ ਹੈ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਇਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਨਾਂ ਦਾ ਕਰਨਾ ਚਾਹੀਦਾ ਚਾਹੀ ਕੋਈ ਇਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀ ਇਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ ਚਾਹੀਦਾ ਚਾਹੀ ਇਨਾਂ ਦੀ ਨਸਬੰਦੀ ਕੀਤੀ ਜਾਵੇ ਚਾਹੀ ਇਨਾਂ ਨੂੰ ਗਾਂ ਤੋਂ ਇਨਾਂ ਨੂੰ ਕਿਤੇ ਆਵਾਰਾ ਕੁੱਤੇ ਜਿਹੜੇ ਇਨਾਂ ਨੂੰ ਮਾਰਨੇ ਚਾਹੀਦੇ ਆ ਪਹਿਲੇ ਵੀ ਮਾਰਦੇ ਹੀ ਕੋਈ ਹੁਣ ਵੀ ਮਾਰਨੇ ਚਾਹੀਦੇ ਇਨਾਂ ਨੂੰ ਪਰ ਜੇ ਇਹ ਕੋਈ ਨਹੀਂ ਸੋੰਦਾ ਬੜੀ ਯਾਰੀ ਇਹੋ ਜੇ ਕਾਂਡ ਹੋਏ ਆ ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਸੀਂ ਹੁਣ ਵੀ डीसी ਦੇ ਵੀ ਤਰਕਾਹ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੁਲਦਾ ਰਹਿੰਦਾ ਕੋਈ ਨਹੀਂ ਸੁਣਦਾ ਜੇ ਜਦੋਂ ਕੋਈ ਕਾਰਨ ਹੁੰਦਾ ਉਦੋਂ 1-2 ਦਿਨ ਹੁੰਦਾ ਰੌਲਾ ਰੱਪਾ ਮੁੜ ਕੇ ਬਾਅਦ ਚ ਕੁਝ ਨਹੀਂ ਹੁੰਦਾ ਤੇਰੀ ਬੇਟੀ ਘਰੋਂ ਸਿਆਰ ਕਰਨ ਗਈ ਮੈਂ 15 ਮਿੰਟ ਦੀ ਕਿ ਮੈਂ ਦੋ ਵਾਰੀ ਬਾਹਰ ਗਈ ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਅਰੇ ਮੈਂ ਮੰਗਰ ਚੱਲ ਗਈ ਇਦਾਂ ਹੀ ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਨਹੀਂ ਮੈਂ ਫਿਰ ਹੋਰ ਥੋੜੀ ਜੀ ਗਾੜੀ ਚੱਲ ਗਈ ਜਦ ਬੈ ਜਾ ਕੇ ਦੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਦੇ ਮਾਰੀ ਬਿਨ ਬੋਤਲ ਦੀ ਲੱਭੀ ਹੋਰ ਤੇ ਕੋਖੜੀ ਲੱਭਾ ਮੈਂ ਬੋਤਲ ਮਾਰੀ ਤੋ ਉਹ ਮੈਨੂੰ ਪੈ ਗਏ ਮੈਂ ਮੁੰਡਾ ਜਾਦਿਆ ਹਟਾ ਮੈਂ ਕਹੇ ਪੁੱਤ ਰੋਕੀ ਮੇਰੀ ਕੁੜੀ ਖਾਲੀ ਪਰੇ ਚਾਰ ਪੰਜ ਜਣੇ ਹੋ ਰਹੀ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ ਦੌੜੇ ਆਏ ਕਿ ਕੋਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜਦ ਮੈਂ ਚੋਕੇ ਵੇਖੀ ਆਪਣੀ ਤੀਰੂ ਨਾਲ ਲਾਈ ਵੇਦੀ ਹੁੰਦੀ ਤੋ ਬੇਟੀ ਸਾਪ ਰਣ ਹੈ ਜੀ ਖਤਮ ਹੋ ਚੁਕੀ ਹੈ। ਹੋ ਸਾ ਕੋਈ ਨਹੀਂ ਉਹ ਤਾਂ ਕੀ ਮੰਗ ਕਰਦੇ ਪਿਛਾ। ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ। ਹੋ ਜੇ ਮੇਰੀ ਟੀਨੂ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ। ਨਿਆੜੇ ਲਾ ਜਾਣਗੇ ਹਾਂ ਦੇਖੋ ਇਦਾਂ ਖਾਦਾ ਕਿਤਾਣਾ। ਹੋਏ ਸਨੇ ਹੋਈ ਗਈ। ਹੋਏ ਸਾਡੇ ਨਾਲ ਤੇ ਆ ਹੋਈ ਘਟਰਾ ਹੋਈ। ਭਾਜੀ ਸਵੇਰੇ ਉਹ ਸ਼ਹਿਰ ਕਰਨ ਆਏ ਹੀ। ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਭਾਈ ਮੂੰਹ ਦੇ ਵਿੱਚ ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤੇ ਫਿਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਤੇ ਸਾਰੇ ਖਾ ਲਏ ਸੀ ਹਾਂਜੀ ਤੁਹਾਡ ਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬਾਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ ਜੇ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘੱਟੋ ਘੱਟ ਤਿੰਨ ਜਾਂ ਚਾਰ ਤੋਂ ਜ਼ਿਆਦਾ ਕੁੱਤੇ ਹੋ ਸਕਦੇ ਹਨ ਦੱਸਦਾ ਕਰ ਰਹੀ ਹੈ ਦੱਸਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਥਿਨ ਫਿਊ ਮਿੰਟਸ ਹੀ ਇੜੀ ਡੈਥ ਹੋ ਗਈ ਉਸੇ ਕੀ ਮੰਨਦੇ ਹੋ ਇਹ ਕਾਰਨ ਉੱਪਰ ਕੀ ਕਰਨਾ ਚਾਹੀਦਾ ਦੇਖੋ ਇਹੋ ਜਿਹੇ ਕਾਰਨ ਜਿਹੜੇ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਆਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਆਂ ਅੱਜਕੱਲ ਬਹੁਤ ਜ਼ਿਆਦਾ ਵੱਧੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਆਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ